ਲਓ ਜੀ, ਰਾਜਸਥਾਨ ਦੇ ਵਿੱਚ ਇੱਕ ਇਹੋ ਜਿਹੀ ਖਤਰਨਾਕ ਗੁਫਾ ਦਿਖਾਵਾਂਗੇ। ਸ਼ਿਵਜੀ ਮਹਾਰਾਜ ਦੀ ਗੁਫਾ ਹੈ, ਸ਼ਿਵ ਗੁਫਾ ਜਿਹਨੂੰ ਕਹਿੰਦੇ ਆ। ਤਾਂ ਜਦੋਂ ਅਸੀਂ ਇਹ ਰਸਤੇ 'ਚੋਂ, ਵੇਖੋ ਕਿੰਨਾ ਨੀਵਾਂ ਰਸਤਾ, ਤਾਂ ਮੋਟਰਸਾਈਕਲ ਲੈ ਕੇ ਤਾਂ ਚੜ੍ਹਾਈ ਤੇ ਪਹੁੰਚਣ ਲਈ ਕੋਸ਼ਿਸ਼ ਕੀਤੀ, ਤਾਂ ਮੋਟਰਸਾਈਕਲ ਅਸੀਂ ਪਿੱਛੇ ਰੋਕੇ। ਸਾਨੂੰ ਇੰਨੇ ਚੱਕਰ ਆਏ, ਇੰਨੀ ਘਬਰਾਹਟ ਹੋਈ। ਪਿੰਡ ਵਾਲੇ ਵੀ ਕਹਿੰਦੇ ਸੀ ਕਿ ਇੱਕ ਯੂਟਿਊਬਰ ਇਸ ਗੁਫਾ ਦੇ ਵਿੱਚ ਗਿਆ ਸੀ। ਜਿਵੇਂ ਜਿਵੇਂ ਗੁਫਾ 'ਚ ਜਾਵਾਂਗੇ, ਅੱਗੇ ਅੱਗੇ ਥਾਂ ਖੁੱਲ੍ਹਦਾ ਜਾਂਦਾ ਤੇ ਪਿੱਛੇ ਗੁਫਾ ਦਾ ਰਸਤਾ ਬਿਲਕੁਲ ਭੀੜਾ, ਤਾਂ ਪਿੱਛੇ ਵਾਪਸ ਆ ਗਿਆ, ਅੱਗੇ ਨਹੀਂ ਸੀ ਗਿਆ। ਤਾਂ ਪਿੰਡ ਲੋਤਾ ਪਿੰਡ ਆ ਜੀ, ਪਿੰਡ ਲੋਤਾ। ਤਾਂ ਸ਼ਿਵਜੀ ਦੀ ਗੁਫਾ ਬਣੀ ਹੈ, ਸ਼ਿਵਜੀ ਮਹਾਰਾਜ ਦੀ ਸ਼ਿਵ ਗੁਫਾ। ਤਾਂ ਆਓ ਅੱਗੇ ਚੱਲ ਕੇ ਆਪਾਂ ਦਿਖਾਉਣੇ ਆ, ਅੱਗੇ ਜਾ ਪਾਵਾਂਗੇ ਜਾਂ ਨਹੀਂ। ਬਹੁਤ ਖਤਰਨਾਕ ਹੈ ਇਹ ਜਗ੍ਹਾ, ਸਾਨੂੰ ਬਹੁਤ ਘਬਰਾਹਟ ਹੋਈ, ਸਾਨੂੰ ਚੱਕਰ ਵੀ ਆਏ। ਤਾਂ ਫਿਰ ਅਸੀਂ ਵੀ ਵਾਹਿਗੁਰੂ ਦਾ ਨਾਮ ਲੈ ਕੇ ਕਰਕੇ ਅਰਦਾਸ ਚੱਲ ਪਏ ਹਾਂ। ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਅੱਗੇ ਜਾਣ ਦੀ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਲੋ, ਪਹਾੜੀ ਬਹੁਤ ਜ਼ਿਆਦਾ ਉੱਚੀ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਹਜ਼ਾਰਾਂ ਫੁੱਟ ਇਹ ਉੱਚੀ ਪਹਾੜੀ ਹੈ। ਇੱਧਰ ਦੇਖੋ, ਉੱਧਰ, ਇੱਧਰ ਇੱਕ ਪਾਸੇ ਜਿਵੇਂ ਰੇਤਾ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ ਰਾਜਸਥਾਨ ਦਾ ਕਲਚਰ, ਖੇਜੜੀ ਵਗੈਰਾ। ਤਾਂ ਇੱਧਰ ਸਾਹਮਣੇ ਇੱਕ ਪਾਣੀ ਪਾਣੀ ਦਿਖਾਈ ਦੇ ਰਿਹਾ, ਇੱਥੇ ਸੇਮ ਵੀ ਆਈ ਹੋਈ ਹੈ। ਤਾਂ ਅੱਗੇ ਸਟਾਰਟ ਹੋ ਗਈ ਜੀ ਸ਼ਿਵ ਗੁਫਾ, ਸ਼ਿਵ ਜੀ ਮਹਾਰਾਜ ਦੀ, ਜਿਸ ਤੁਸੀਂ ਦੇਖ ਸਕਦੇ ਹੋ ਸੀੜ੍ਹੀਆਂ ਸ਼ੁਰੂ ਹੋ ਚੁੱਕੀਆਂ। ਓਮ ਨਮः ਸ਼ਿਵਾਏ। ਤਾਂ ਦਿਖਾਉਣੇ ਅੱਗੇ ਚੱਲ ਕੇ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ, ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਤੁਸੀਂ ਘਰ ਬੈਠੇ ਦੇਖ ਰਹੇ ਹੋ ਰਾਜਸਥਾਨ ਦੇ ਇਤਿਹਾਸਕ ਜਗ੍ਹਾ। ਪਿੱਛੇ ਪੁੱਛ ਗਿੱਛ ਕਰਕੇ ਅਸੀਂ ਪਹੁੰਚੇ ਹਾਂ ਇੱਥੇ। ਤਾਂ ਪਿੰਡ ਵਾਸੀ ਕਹਿ ਰਹੇ ਸੀ ਕਿ ਇੱਕ ਯੂਟਿਊਬਰ ਆਇਆ ਸੀ, ਉਹ ਰਸਤੇ ਚੋਂ ਪਿੱਛੇ ਹੀ ਮੁੜ ਚੁੱਕਿਆ ਸੀ। ਗੁਫਾ ਬਹੁਤ ਲੰਬਾਈ 'ਚ ਹੈ, ਪਹਾੜ ਦੇ ਨੀਚੇ। ਲਓ ਜੀ, ਇੱਧਰ ਹਰਜਪ ਧਾਲੀਵਾਲ, ਬਰੋਲੇ ਘੋੜੇ ਦਾ ਮਾਲਕ ਤੇ ਸਤਵੀਰ ਗੰਗਾ ਇਨਫੋਰਮੇਸ਼ਨ ਪੇਜ ਵਾਲਾ, ਕਹਿੰਦੇ ਯਾਰ ਸਾਨੂੰ ਸਾਹ ਚੜ੍ਹੀ ਜਾਂਦਾ। ਤੇ ਨਿਮਾਣਾ ਮੱਲ੍ਹੀ।
ਉੱਥੋਂ ਤਾਂ ਅਸੀਂ ਵੀ ਆਏ ਭੱਜ ਕੇ।
ਅੱਛਾ।
ਇੱਥੇ ਸਾਡਾ ਵੀ ਹੌਸਲਾ ਪਤਾ ਗਾਂਹ ਚੜ੍ਹਦਾ। ਉੱਥੋਂ ਤਾਂ ਇਹ ਵੀ ਰੁਕ ਗਿਆ ਆ ਕੇ, ਇਹ ਵੀ ਰੁਕ ਗਿਆ ਵੱਡਾ ਵਿਦਵਾਨ।
ਸਾਹ ਤਾਂ ਚੜ੍ਹਦਾ ਜੀ ਪੂਰਾ। ਕਰਾਂਗੇ ਕੋਸ਼ਿਸ਼।
ਕਿਸੇ ਨੇ ਤਿਆਰ ਕੀਤੀਆਂ ਪਹਾੜੀਆਂ ਬਣਾਈਆਂ, ਕਮਾਲ।
ਅਕਸਰ ਕਾਰੀਗਰਾਂ ਨੇ ਕਮਾਲ ਹੀ ਕੀਤੀ ਆ, ਕੱਟ ਕੱਟ ਕੇ ਪਹਾੜੀਆਂ ਬਣਾਈਆਂ। ਸਾਨੂੰ ਵੀ ਸਾਹ ਚੜ੍ਹਦਾ ਜਾਂਦਾ। ਚਲੋ ਕੋਈ ਨਹੀਂ, ਵਾਹਿਗੁਰੂ ਵਾਹਿਗੁਰੂ ਕਰਦੇ ਕਰਦੇ ਚੜ੍ਹਦੇ ਜਾਵਾਂਗੇ। ਜੈ ਕੈਲਾਸ਼ ਨਾਥ ਦੀ।
ਪੌੜੀ ਪੌੜੀ ਚੜ੍ਹਦਾ ਜਾ, ਵਾਹਿਗੁਰੂ ਵਾਹਿਗੁਰੂ ਕਰਦਾ ਜਾ।
ਇੱਥੇ ਨਾ ਮਿੱਤਰੋ।
ਤਾਂ ਮਿੱਤਰੋ, ਪਿੱਛੇ ਇੱਕ ਟਰੈਕਟਰ ਵਾਲਾ ਮਿਲਿਆ ਸੀ, ਸਾਡੀ ਗੱਲਬਾਤ ਹੋਈ ਤੇ ਸਾਨੂੰ ਦੱਸਿਆ ਵੀ ਉਹਨੇ ਆ ਵੀ ਇੱਥੇ ਇੱਕ ਸ਼ਿਵ ਜੀ ਮਹਾਰਾਜ ਦੀ ਗੁਫਾ ਹੈ। ਪੰਜਾਬ ਦਾ ਇੱਕ ਯੂਟਿਊਬਰ ਗਿਆ ਸੀ, ਵਾਪਸ ਮੁੜ ਆਇਆ, ਪਰ ਜਿਹੜਾ ਗੁਫਾ ਦੇ ਅੰਦਰ ਜਾ ਵੜਦਾ ਹੈ, ਬਸ ਦੱਸਦੇ ਆ ਧੰਨ ਧੰਨ ਹੀ ਹੋ ਜਾਂਦੀ ਆ। ਬਹੁਤ ਥੱਲਿਓਂ ਚੜ੍ਹੇ ਆ। ਵਾਹਿਗੁਰੂ ਵਾਹਿਗੁਰੂ ਕਰਦਾ ਜਾ ਤੇ ਪੌੜੀ ਪੌੜੀ ਚੜ੍ਹਦਾ ਜਾ। ਐਂਡ ਤੱਕ ਜ਼ਰੂਰ ਦੇਖਿਓ ਵੀਡੀਓ, ਅੱਗੇ ਗੁਫਾ ਦਿਖਾਵਾਂਗੇ ਤੁਹਾਨੂੰ।
ਆ ਗਏ ਬਈ, ਆ ਗਏ,
ਆ ਗਏ, ਨੇੜੇ ਆ ਗਿਆ, ਸਾਹਮਣੇ ਆ ਗਏ।
ਲਓ ਜੀ, ਲਗਭਗ ਗੁਫਾ ਦੇ ਮੇਨ ਗੇਟ ਦੇ ਕੋਲੇ ਪਹੁੰਚਣ ਵਾਲੇ ਆ। ਅੱਜ ਉੱਪਰ ਜਾਵਾਂਗੇ, ਫਿਰ ਅੱਗੇ ਵੀ ਕੋਸ਼ਿਸ਼ ਕਰਾਂਗੇ ਜਾਣ ਦੀ। ਲਓ ਵਿਊ ਦੇਖੋ, ਜਿਹੜੀ ਤੁਹਾਨੂੰ ਸੇਮ ਦਿਖਾਈ ਸੀ, ਦੇਖੋ। ਲਓ ਜੀ, ਮੈਂ ਤਾਂ ਇਹਨਾਂ ਦੇ ਪਿੱਛੇ ਪਿੱਛੇ ਆ, ਆਪਣੇ ਸੀਨੀਅਰ ਅੱਗੇ ਅੱਗੇ ਜਾ ਰਹੇ ਆ। ਦੇਖੋ, ਪਿੱਛੇ ਵੀ ਦਿਖਾਉਣੇ ਤੁਹਾਨੂੰ ਜਿੱਧਰੋਂ ਆ ਰਹੇ ਸੀ। ਸ਼ਿਵ ਜੀ ਦੀ ਗੁਫਾ, ਸ਼ਿਵ ਜੀ ਮਹਾਰਾਜ ਜੀ ਦੀ ਗੁਫਾ। ਲਓ ਬਾਈ ਹਰੀ ਵੀ ਪਹੁੰਚੀ ਜਾਂਦੇ ਆ ਤਾਂ ਤਾਂ।
ਉਹ ਬੋਲਾ ਜਿਹਾ ਥਾਂ ਆ ਗਿਆ ਹਨਾ।
ਲਓ ਜੀ।
ਸਾਰੀ ਸੇਮ ਆ ਤੇ ਪਾਣੀ ਬਹੁਤ ਹੀ ਡੂੰਘੇ ਆ, ਪਰ ਆਹ ਪਾਣੀ ਕਿੱਥੋਂ ਆਏ, ਹੈਰਾਨੀ ਵਾਲੀ ਗੱਲ।
ਬਹੁਤ ਉਚਾਈ ਆ ਜੀ, ਬਹੁਤ ਉਚਾਈ ਤੇ ਆ ਵੀ ਚੁੱਕੇ ਆ। ਇੱਧਰ ਬਹੁਤ ਦੂਰ ਦੂਰ ਸੇਮ ਦਿਖਾ ਰਹੇ ਆ। ਛੋਟੇ ਛੋਟੇ ਘਰ ਆ, ਇਹਨਾਂ ਘਰਾਂ ਦੇ ਕੋਲੋਂ ਆਏ ਆ। ਬਿਲਕੁਲ ਨਿੱਕੇ ਨਿੱਕੇ ਦਿਖਾਈ ਦੇ ਰਹੇ ਆ। ਬਹੁਤ ਵੱਡੇ ਵੱਡੇ ਘਰ ਸੀ ਇਹ। ਇੱਧਰ ਦੂਸਰੇ ਪਾਸੇ ਵੀ। ਲਓ ਜੀ, ਕਿਰਪਾ ਕੀਤੀ ਗੁਰੂ ਸਾਹਿਬ ਨੇ, ਮੇਨ ਗੇਟ ਦੇ ਕੋਲੇ ਪਹੁੰਚ ਚੁੱਕੇ ਆ। ਘਰ ਬੈਠੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਫਾ ਦੇ। ਲਓ ਜੀ, ਇੱਥੇ ਪੂਜਾ ਕਰਦੇ ਆ ਧੂਣੇ ਦੀ।
ਐਂ ਕਰੋ, ਅੱਗੇ ਕਿਹੜਾ ਲੱਗੂਗਾ? ਅੱਗੇ ਕਿਹੜਾ ਲੱਗੂਗਾ?
ਅੱਗੇ ਬਈ ਨਿਮਾਣਾ ਲੱਗ ਜਾ ਤੂੰ ਬਈ।
ਲਓ ਜੀ, ਤੁਸੀਂ ਵੀਡੀਓ ਜ਼ਰੂਰ ਦੇਖਿਓ ਐਂਡ ਤੱਕ।
ਗੁਰੂ ਦੇ ਸਿੰਘ ਨੂੰ ਲਾਉਣੇ, ਗੁਰੂ ਦੇ।
ਇੱਥੋਂ ਸ਼ੁਰੂ ਹੋ ਜਾਊਗੀ ਗੁਫਾ।
ਐਂ ਕਰ।
ਤਾਂ ਬਾਕੀ ਹਨੇਰੇ ਦੇ, ਥੋੜਾ ਹਨੇਰਾ ਜਿਹਾ ਹੋਊਗਾ, ਜ਼ਰੂਰ ਦੇਖਿਓ। ਆ ਜਾਓ ਸਾਰੇ। ਲਓ ਜੀ, ਵਾਹਿਗੁਰੂ ਦਾ ਨਾਮ, ਬਾਬਾ ਸ਼ਿਵ ਜੀ ਕਰ ਭਲੀ, ਫਿਰ ਜਾਈਏ। ਗੁਫਾ ਬਹੁਤ ਛੋਟੀ ਹੈ।
ਓ ਵਾਹਿਗੁਰੂ, ਓ ਹੋ ਹੋ ਯਾਰ, ਆਹ ਤਾਂ
ਬਾਈ ਲਗਭਗ ਧਰਤੀ ਤੋਂ
ਲਓ ਜੀ।
ਘੱਟੋ ਘੱਟ 1000
ਲਓ ਜੀ।
ਐਸ ਗੁਫਾ 'ਚ ਕੋਈ ਵੜਿਆ ਨਾ।
ਅਸੀਂ
ਇਹ ਗੁਰੂ ਦਾ ਸਿੰਘ ਜਾਊ ਅੱਗੇ। ਚੱਲ ਲੰਬੀ ਥਾਂ, ਚਲੋ।
ਬੈਗ ਵਗੈਰਾ ਲਾਹ ਦਈਏ। ਅਸੀਂ ਬੈਗ ਪਿੱਠੂ ਬੜੇ ਵੱਡੇ ਵੱਡੇ ਬੰਨ੍ਹੇ ਹੋਏ, ਲਾਹ ਦਈਏ।
1000 ਕਿਲੋਮੀਟਰ ਉੱਤੇ ਚੜ੍ਹ ਕੇ ਆਏ ਆ।
ਇੱਥੇ ਕਹਿੰਦੇ ਮਹਾਰਾਜ ਨੇ ਤਪ ਕੀਤਾ ਸੀ।
ਸ਼ਿਵ ਗੁਫਾ।
ਸ਼ਿਵ ਗੁਫਾ ਬ੍ਰੰਗ ਮੁੰਦਲੋਤਾ ਓਮ। ਇਹ ਇੱਥੇ ਪਹਾੜ ਤੇ ਓਮ ਬਣਿਆ ਹੋਇਆ ਸਿਰਫ।
ਮੈਂ ਵੀ ਬਾਬੇ ਮੈਂ ਤਾਂ ਇੱਥੇ ਇੱਥੇ ਬਾਬੇ ਨੂੰ ਇੱਥੇ
ਤੇ ਨਾਲ ਦਾ ਹਰ ਜਪ ਕਹਿੰਦਾ ਮੈਂ ਨਹੀਂ ਜਾਂਦਾ।
ਇਹ ਬਈ ਬਹੁਤ ਪ੍ਰਾਚੀਨ ਗੁਫਾ ਹੈ।
ਮੱਥਾ ਟੇਕ ਦੇਣਾ ਗਾ।
ਆਗਮਨ ਪਰ ਆਪਕਾ ਸਵਾਗਤ ਹੈ। ਬਹੁਤ ਪੁਰਾਣੀ ਗੁਫਾ ਹੈ, ਘੱਟੋ ਘੱਟ ਕਹਿ ਸਕਦੇ ਹਾਂ ਵੀ ਆਪਾਂ ਨੂੰ 200-250 ਸਾਲ ਨਾ ਅਨੁਮਾਨ ਹੈ, 200-250 ਸਾਲ ਪੁਰਾਣੀ ਕਹਿ ਸਕਦੇ ਹਾਂ।
ਪ੍ਰਾਚੀਨ ਸ਼ਿਵ ਗੁਫਾ, ਆਗਮਨ ਪਰ ਆਪਕਾ ਸਵਾਗਤ ਹੈ।
ਕੀ ਪਤਾ ਬਈ ਹਜ਼ਾਰਾਂ ਸਾਲ ਪੁਰਾਣੀ ਵੀ ਹੋ ਸਕਦੀ ਹੈ।
ਚੱਲ ਫਿਰ ਲੱਗ ਮੈਂ ਯਾਰ, ਚੱਲ ਯਾਰ।
ਬਾਬਾ ਜੀ ਸਵਾਗਤ ਕਰਦੇ ਆ ਜੀ ਅੱਗੇ ਆਇਆਂ ਨੂੰ।
ਚੱਲ ਬਈ ਤੁਸੀਂ ਚੱਲੋ
ਨਹੀਂ ਆ ਬਾਬਾ ਹੀ ਨਹੀਂ ਜਾਣਦੇ।
ਚਲੋ ਜੀ, ਵਾਹਿਗੁਰੂ ਜੀ,
ਲੈ ਸਿੰਘ ਗੁਰੂ ਦਾ, ਮੈਂ ਇਹਦੇ ਪਿੱਛੇ ਤੂੰ ਲੱਗ ਤੇ
ਵਾਹਿਗੁਰੂ ਜੀ।
ਲਾਈਟ ਵੀ ਜਗਾ ਲਓ,
ਮੈਂ ਲੱਗ।
ਨਹੀਂ ਬੰਨੀ ਨਹੀਂ, ਹਨੇਰਾ ਬਹੁਤ ਆ ਜੀ।
ਨਹੀਂ ਬਣੂ ਗੱਲ, ਵਾਹਿਗੁਰੂ ਬਣੂਗੀ ਗੱਲ, ਟੈਨਸ਼ਨ ਲੈ। ਲੈਟ ਜਗਾਲਾ, ਲੈਟ ਜਗਾਲਾ ਨਾ
ਨਹੀਂ ਬਣਦੀ ਨਹੀਂ, ਬਣਦੀ ਨਹੀਂ, ਨਹੀਂ ਬਣਦੀ, ਹਨੇਰਾ,
ਬਣੂਗੀ ਬਈ, ਜਾਓ।
ਬਣੂਗੀ।
ਹਨੇਰਾ ਬਹੁਤ ਆ।
ਡਰਦਾ ਕਾਹਤੋਂ ਆ?
ਨਹੀਂ, ਹਨੇਰਾ, ਹਨੇਰਾ ਬਹੁਤ,
ਚਲੋ ਡਰੀਦਾ ਨਹੀਂ ਹੁੰਦਾ, ਐ ਨਹੀਂ ਕਰਦੇ ਹੁੰਦੇ। ਚਲੋ ਓ ਚਲੋ ਚਲੋ, ਲਾਈਟ
ਹੈ ਮੈਲ ਕਿਉਂ ਡਰੀ ਜਾਂਦਾ
ਜਗ੍ਹਾ
ਨਾ ਭਜਾ, ਲਾਈਟ ਨਾ ਭਜਾ,
ਯਾਰ, ਜਦੋਂ ਅਸੀਂ ਤੇਰੇ ਮਗਰ ਆ?
ਹਨੇਰਾ ਬਹੁਤ ਆ।
ਲਾਈਟ ਨਾ ਭਜਾ ਬਈ, ਲਾਈਟ ਨਾ ਭਜਾ, ਜਗਾ ਕੇ ਰੱਖ,
ਤੈਨੂੰ ਮੈਂ ਕਹੀ ਜਾਂਦਾ ਹਨੇਰਾ,
ਨਹੀਂ
ਚਲੋ।
ਚੱਲ ਤੂੰ, ਕੁਛ ਨਹੀਂ ਹੁੰਦਾ ਯਾਰ।
ਨਹੀਂ, ਬਹੁਤ ਛੋਟਾ ਜਗ੍ਹਾ ਹੈ।
ਹੈਂ
ਉਹ ਕੁਛ ਨਹੀਂ ਹੁੰਦਾ, ਐ
ਨਹੀਂ,
ਓ ਯਾਰ ਮੈਂ ਕਹਦਾ ਯਾਰ ਚੱਲ ਯਾਰ।
ਨਹੀਂ ਕਰਦੇ ਹੁੰਦੇ। ਹੁਣ ਜਦੋਂ ਆਏ ਗਏ ਦੋਸਤੋ ਦੇਖੋ ਬਈ, ਇਹ ਉਹ ਐ ਚੌੜੀ ਹੋ ਜੂਗੀ ਗੁਫਾ, ਸਾਈਜ਼ ਖੁੱਲ ਜੂਗਾ।
ਹਨੇਰਾ ਬਹੁਤ ਆ ਜੀ। ਲੈ ਕੀ ਦਿਖਾਈਏ ਹੁਣ, ਸਾਰੇ ਕਹੀ ਜਾਂਦੇ ਆ ਆਹ ਹੀ ਰਸਤਾ ਸਿਰਫ ਇੰਨਾ ਕੇ।
ਡਰੋ ਨਾ ਤੁਸੀਂ, ਗਾਹਾਂ ਚੱਲੋ।
ਓਏ ਅੱਗੇ ਸਹਿਜ ਖੁੱਲੂਗਾ, ਚੱਲ।
ਚਲੋ ਜੀ, ਸਾਈਜ਼ ਖੁੱਲੂਗਾ ਥੋੜਾ ਜਿਹਾ ਹੋ ਜਾਏ।
ਬਣਦੀ ਨਹੀਂ, ਵੀਡੀਓ ਨਹੀਂ ਬਣਦੀ।
ਜੈ ਬਾਬੇ ਦੀ ਜੈ।
ਹੁਣ ਜਾਂ ਤਾਂ ਤੁਸੀਂ ਅੱਗੇ ਨਾ ਲੰਘਦੇ।
ਆ ਲੈ
ਪਹਾੜੀ ਵਿਸ਼ ਜਾਂਦਾ ਨਹੀਂ ਬਾਈ, ਤਾਂ ਪਿੱਛੇ ਹੀ ਡਰ ਗਿਆ ਇਹ ਤਾਂ। ਮੈਂ ਜਾਂਦਾ ਨਹੀਂ, ਜਾਂਦਾ ਨਹੀਂ ਸੱਚੀ। ਹੱਥ ਬੰਨ ਤੇ ਹੱਥ ਖੜੇ ਕਰ ਗਿਆ ਬਈ, ਇਹ ਤਾਂ ਜਾਂਦਾ ਹੀ ਨਹੀਂ, ਜਮਾ ਹੀ ਡਰ ਗਿਆ।
ਨਹੀਂ ਜਾਂਦਾ ਇਹ। ਹੱਥ ਖੜੇ ਆ।
ਮੈਂ ਇੱਥੇ ਬਾਬੇ ਨੂੰ ਇੱਥੇ ਮੱਥਾ ਟੇਕ ਦੇਣਾ ਗਾ।
ਇਹ ਬਈ ਬਹੁਤ ਪ੍ਰਾਚੀਨ ਗੁਫਾ ਹੈ, ਪਤਾ ਬਈ ਹੈ। ਤੁਸੀਂ ਚੱਲੋ ਅੱਗੇ।
ਨਹੀਂ ਆ ਬਾਬਾ ਹੀ ਨਹੀਂ ਜਾਣਦੇ।
ਚਲੋ ਜੀ, ਵਾਹਿਗੁਰੂ ਜੀ,
ਲੈ ਸਿੰਘ ਗੁਰੂ ਦਾ, ਮੈਂ ਇਹਦੇ ਪਿੱਛੇ ਤੂੰ ਲੱਗ ਤੇ ਮੈਂ ਲੱਗ।
ਲਾਈਟ ਵੀ ਜਗਾ ਲਓ,
ਨਹੀਂ ਬੰਨੀ ਨਹੀਂ, ਹਨੇਰਾ ਬਹੁਤ ਆ ਜੀ।
ਨਹੀਂ ਬਣੂ ਗੱਲ, ਵਾਹਿਗੁਰੂ ਬਣੂਗੀ ਗੱਲ, ਟੈਨਸ਼ਨ ਲੈ। ਲੈਟ ਜਗਾਲਾ, ਲੈਟ ਜਗਾਲਾ ਨਾ
ਨਹੀਂ ਬਣਦੀ ਨਹੀਂ, ਬਣਦੀ ਨਹੀਂ, ਨਹੀਂ ਬਣਦੀ,
ਬਣੂਗੀ ਬਈ, ਜਾਓ।
ਬਣੂਗੀ।
ਹਨੇਰਾ ਬਹੁਤ ਆ,
ਡਰਦਾ ਕਾਹਤੋਂ ਆ?
ਚਲੋ ਡਰੀਦਾ ਨਹੀਂ ਹੁੰਦਾ, ਐ ਨਹੀਂ ਕਰਦੇ ਹੁੰਦੇ। ਚਲੋ ਓਏ ਚਲੋ, ਡਰ, ਲਾਈਟ ਨਾ ਭਜਾ, ਲਾਈਟ ਨਾ ਭਜਾ,
ਹੈ ਮੈਲ ਕਿਉਂ ਡਰੀ ਜਾਂਦਾ ਯਾਰ, ਜਦੋਂ ਅਸੀਂ ਤੇਰੇ ਮਗਰ ਆ?
ਹਨੇਰਾ ਬਹੁਤ।
ਲਾਈਟ ਨਾ ਭਜਾ ਬਈ, ਲਾਈਟ ਨਾ ਭਜਾ, ਜਗਾ ਕੇ ਰੱਖ, ਚਲੋ।
ਤੈਨੂੰ ਮੈਂ ਕਹੀ ਜਾਂਦਾ ਹਨੇਰਾ, ਚੱਲ ਤੂੰ, ਕੁਛ ਨਹੀਂ ਹੁੰਦਾ ਯਾਰ।
ਨਹੀਂ, ਬਹੁਤ ਛੋਟਾ ਜਗ੍ਹਾ ਹੈ,
ਹੈਂ ਓ ਯਾਰ ਮੈਂ ਕਹਦਾ ਯਾਰ ਚੱਲ ਯਾਰ।
ਉਹ ਕੁਛ ਨਹੀਂ ਹੁੰਦਾ, ਐ ਨਹੀਂ ਕਰਦੇ ਹੁੰਦੇ। ਹੁਣ ਜਦੋਂ ਆਏ ਗਏ ਇੰਨੀ ਬਾਟ, ਹੁਣ ਫਿਰ ਕੀ ਫਾਇਦਾ ਹੈਗਾ ਉਸ ਚੀਜ਼ ਦਾ?
ਛੋਟੀ ਬਹੁਤ ਆ।
ਨਹੀਂ ਬਈ, ਐ ਨਹੀਂ ਕਰਦੇ ਹੁੰਦੇ। ਵੇਖੋ ਬਈ,
ਇਹ ਪਤਾ ਕੀ ਚੱਕਰ ਆ?
ਨਹੀਂ, ਲੰਮੇ ਪੈ ਕੇ ਜਾਣਾ ਪਊਗਾ, ਟਾਈਮ ਥੋੜਾ ਆਪਣੇ ਕੋਲੇ, ਵਾਪਸੀ ਕਰਨਾ ਪੈਂਦਾ।
ਨਹੀਂ ਟਾਈਮ ਟੂਮ ਦੀ ਨਹੀਂ ਗੱਲ ਬਈ। ਨਿਮਾਣੇ ਤੂੰ ਲੱਗ ਅੱਗੇ ਬਈ, ਜਾ।
ਡਰ ਗਿਆ।
ਨਹੀਂ, ਡਰ ਨਹੀਂ, ਨਹੀਂ ਵਿੱਚ ਯਾਰ ਰੋਸ਼ਨੀ ਹੈ ਨਹੀਂ ਵਿੱਚ, ਉਂਝ ਦਿਖਾ ਦਿੰਦੇ ਆਪਾਂ।
ਹੁਣ ਨਿਮਾਣਾ ਜਾਊਗਾ ਬਈ ਸਿੰਘ ਦੇ। ਲਓ ਬਈ, ਲੈਂਗਾ ਬਈ। ਬਸ ਤੂੰ ਵੀ ਡਰ ਗਿਆ। ਉਹ ਬਈ ਅੱਧ ਤੇ ਪਹੁੰਚ ਗਿਆ ਸੀ ਜਿਹੜਾ ਪੰਜਾਬੀ ਭਰਾ ਸੀ ਆਪਣਾ।
ਨਹੀਂ ਨਹੀਂ, ਛਾਲਾਂ ਤਾਂ ਮਾਰੀਆਂ ਵੀ ਜਾਵਾਂਗੇ ਹੁਣ।
ਤੁਸੀਂ ਜਮਾ ਸਹੀ ਬਰਾੜ ਜੀ। ਹਾਂ ਜਾਵਾਂਗੇ ਜਾਵਾਂਗੇ ਹੁਣ ਬਈ, ਇੰਨੀ ਦੂਰੋਂ ਤੁਸੀਂ ਮੁੜਦੇ ਹੋ।
ਅੱਗੇ ਹਾਂ, ਚੱਲੋ।
ਓਏ ਅੱਗੇ ਸਹਿਜ ਖੁੱਲੂਗਾ, ਚੱਲ।
ਚਲੋ ਜੀ, ਸਾਈਜ਼ ਖੁੱਲੂਗਾ ਥੋੜਾ ਜਿਹਾ ਤਾਂ ਹੋ ਜਾਏ ਕੀ ਹੁੰਦਾ।
ਵੀਡੀਓ ਨਹੀਂ ਬਾਬੇ ਦੀ
ਹੁਣ ਜਾਂ ਤਾਂ ਤੁਸੀਂ ਅੱਗੇ ਨਾ ਲੰਘਦੇ, ਫਿਰ
ਆ ਲੈਟ ਜਗਾਲਾ ਨਾ
ਜੈ ਸ਼ਿਵ ਜੀ ਮਹਾਰਾਜ ਦੀ
ਹੁਣ ਇੱਥੇ ਫੁਰਿਆ ਵੀ ਨਹੀਂ ਜਾਂਦਾਗਾ ਵੀ ਫੁਰ ਜੇ ਅਗਲਾ।
ਮਾਮਾ ਫੋਨ
ਜੈ।
ਉਹ ਡਰ ਦੀ ਗੱਲ ਨਹੀਂ, ਵੀਡੀਓ ਨਹੀਂ ਬਣਦੀ ਨਾ, ਉਹ ਵੀਡੀਓ ਨਹੀਂ ਬਣਦੀ ਯਾਰ।
ਹੁਣ ਅੱਗੇ ਫੁਰਿਆ ਵੀ ਨਹੀਂ ਜਾਂਦਾ ਨਾ। ਨਹੀਂ ਬਣ ਜੂਗੀ, ਬਣ ਜੂਗੀ, ਚਲੋ।
ਉਹ ਚਲਾ ਕੇ ਦੇ ਯਾਰ ਆਗੇ ਗੁਫਾ।
ਦੇਖੋ ਜੀ, ਵਿੱਚੋਂ ਇਸ ਆਕਾਰ ਦੀ ਹੈ, ਕਿਵੇਂ
ਤੁਸੀਂ ਸ਼ਿਵ ਜੀ ਦਾ ਜਾਪ ਕਰਦੇ ਜਾਓ।
ਕੀ ਕੁਛ ਪਿਆ ਹੋਇਆ ਯਾਰ ਇੱਥੇ, ਆ ਵੇਖੀ ਕੀ ਕੁਛ ਪਿਆ ਇੱਥੇ।
ਹਨਾ ਕੱਟ ਕੇ ਬਣਾਈ ਹੋਈ ਹੋਊਗੀ। ਵੇਖੋ ਜੀ, ਬਿਲਕੁਲ ਇੱਥੇ ਧੂਆਂ ਵਗੈਰਾ ਚੜਿਆ, ਕੀ ਕੁਛ ਪਿਆ ਇੱਥੇ ਵੇਖੋ ਉਹ।
ਹੈ
ਆ ਦੇਖ,
ਲਓ ਜੀ, ਇੱਧਰ
ਗੁਫਾ ਤਾਂ ਨੂੰ ਚੜ੍ਹਦੀ ਆ, ਫੇਰ ਥੱਲੇ ਜਾਊਗੀ ਯਕਦਮ।
ਇੱਥੇ ਪੂਜਾ ਹੁੰਦੀ ਆ, ਮੰਦਿਰ ਮੂਰਤੀਆਂ ਨੇ।
ਨਾ ਦੇਖੋ, ਪੂਜਾ ਹੁੰਦੀ ਇੱਥੇ, ਮੰਦਰ ਮੂਰਤੀਆਂ ਬਣੀਆਂ ਹੋਈਆਂ। ਜੈ ਬਾਬਾ ਜੀ ਦੇ।
ਚਲੋ ਯਾਰ, ਹੁਣ ਮੇਰੀ ਗੱਲ ਸੁਣੋ, ਇੱਥੇ ਮੱਥਾ ਟੇਕੋ ਬਾਬੇ ਨੂੰ।
ਤੇ ਆ ਦੇਖੋ ਸਾਰੀ ਗੁਫਾ ਦੀ ਵੇਖੋ ਕਿਵੇਂ ਹਨਾ ਕੱਟ ਵੱਢ ਕੇ ਬਣਾਈ ਹੈ। ਕਮਾਲ ਆ, ਐਡੇ ਵੱਡੇ ਪਹਾੜ ਕਿਵੇਂ ਕੱਟਤੇ ਹੈ, ਵੇਖੋ ਹੈਰਾਨੀ ਵਾਲੀ ਗੱਲ ਹੈ।
ਉਹ ਮੇਰੀ ਖੜ ਜਾਓ, ਉਹ ਮੇਰੀ ਗੱਲ ਸੁਣੋ ਸਾਰੇ, ਉਹ ਗੱਲ ਸੁਣ ਲਓ ਮੇਰੀ।
ਹਾਂਜੀ,
ਇੱਥੇ ਬਾਬੇ ਨੂੰ ਮੱਥਾ ਟੇਕੋ, ਹਾਜ਼ਰੀ ਬਾਬੇ ਨੂੰ।
ਕੈਮਰਾ ਔਨ ਕਰੋ ਬਈ, ਇਹ ਪੁੱਲੀ ਦਾ ਨਹੀਂ ਹੁੰਦਾ।
ਉਹ ਨਹੀਂ ਬੋਲਦਾ।
ਵੇਖੋ ਵੀ ਦਿਮਾਗ ਹੀ ਕੰਮ ਛੱਡ ਚੁੱਕਿਆ ਬਿਲਕੁਲ ਇੱਥੇ ਬਹਿ ਕੇ।
ਲੈ ਕੈਮਰਾ ਆਉਣਾ
ਹੁਣ ਕਰ ਲੈਣਾ ਵੀਡੀਓ ਤਾਂ ਕਰੋ ਹੁਣ।
ਉਹ ਤਾਂ
ਹਲ
ਉਹ ਬਈ ਚੱਲ ਤਾਂ ਪਈ ਜੀ ਹੁਣ ਲਾਈਟ, ਹੋਰ ਕਿਵੇਂ ਚੱਲੂ?
ਵੀਡੀਓ ਤੇ ਕਰ। ਉਹ ਕੀ ਅੱਗੇ ਲੈਟ ਆ, ਲੈ ਲੈਟ ਚਲਾ।
ਕਿੱਥੇ ਆ?
ਉਹ ਪਈ ਉੱਤੇ, ਉਹ ਵੇ ਉੱਪਰ, ਉਹ ਵੇ
ਫਰੈਸ਼ ਲਾਈਟ, ਉਹ ਉਤਲਾ ਨਿਸ਼ਾਨ ਲਓ ਵੀ ਇੱਥੇ ਐ ਰਾਹਾਂ 'ਚ ਹੀ ਭੁੱਲ ਗਈ ਗੱਲਾਂ ਸਾਰੀਆਂ। ਫੋਨ ਦੀ ਫਲੈਸ਼ ਲਾਈਟ ਵੱਜ ਗਈ ਸੀ ਤੇ ਹੁਣ ਚਲਾ ਕੇ ਦਿੱਤੀ ਹੈ ਦੁਬਾਰੇ।
ਲੈ ਚੱਲ ਵੀ ਚਲੋ ਜੀ ਲੰਮੀ ਸਾਹਿਬ ਚਲੋ, ਹੈ ਨਹੀਂ ਯਾਰ ਅੱਗੇ ਕੁਛ ਵੀ ਹੈ ਨਹੀਂ ਗੱਲ ਹੈ
ਤੇ ਚਲੋ ਜੀ, ਮੁੜਕੋ ਮੁੜਕੀ ਹੋਏ ਪਏ ਮਿੱਤਰੋ। ਦੇਖੋ ਬਈ ਮੁੜਕਾ ਆਇਆ ਹੋਇਆ ਬਾਈ, ਵੇਖੋ ਜੀ,
ਲਓ ਜੀ,
ਹੁਣ ਦਾ
ਉਹ ਹੋ
ਹੁਣ ਦਿਖਾਉਣੇ ਤੁਹਾਨੂੰ, ਅਸੀਂ
ਨਜ਼ਾਰਾ।
ਯਾਰ, ਆ ਤਾਂ ਆਪਾਂ ਪਹਿਲਾਂ ਹੀ।
ਇੱਥੇ ਰਹਿ ਗਲੀਆਂ ਦੇ ਸਾਰੇ
ਹਾਂ
ਹਾਂ ਚਲੋ ਜੀ, ਬਾਬੇ ਦੀ ਫੁੱਲ।
ਬੈਠ ਬੈਠ ਕੇ ਜਾਵਾਂਗੇ। ਬਾਬੇ ਦੀ ਫੁੱਲ ਕਿਰਪਾ, ਬਹਿ ਬਹਿ ਕੇ ਜਾਣਾ
ਵਾਹਿਗੁਰੂ
ਵਾਹਿਗੁਰੂ
ਪੈਣਾ। ਵੀਡੀਓ ਬਹੁਤ ਲੰਮੀ ਹੈ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਨਹੀਂ, ਬਿਲਕੁਲ ਹੀ ਛੋਟੀ ਆ ਅੱਗੇ ਵੀਰੇ।
ਅੱਗੋਂ
ਨਹੀਂ ਲੰਘਿਆ ਅੱਗੇ ਹੈ,
ਨਾ ਨਾ, ਖੁੱਲੀ ਹੈ, ਖੁੱਲੀ ਨਹੀਂ ਗੀ।
ਆਜੋ
ਪੱਕੀ ਗੱਲ ਹੈ?
ਨਾ, ਲੰਮੇ ਪੈ ਕੇ ਜਾ ਸਕਦੇ ਜੀ।
ਬਾਬੇ ਨੂੰ ਮੱਥਾ ਟੇਕਦੇ ਵੀ ਆਜੋ।
ਉਹ ਦੇਖ ਲਓ, ਬਿਲਕੁਲ ਬਿਲਕੁਲ ਥੋੜਾ ਨਾ ਲੰਮੇ ਪੈ ਕੇ ਵੀ ਨਹੀਂ ਜਾ ਸਕਦੇ, ਕਿਉਂਕਿ ਆਹ ਪੱਥਰ ਸਾਈਡਾਂ ਬਹੁਤ ਨੇ ਸਾਈਡਾਂ ਤੇ।
ਲੰਮੇ ਪੈ ਕੇ ਐਵੇਂ ਨਹੀਂ ਜਾਈਦਾ।
ਤਾਂ ਤੁਸੀਂ ਦਰਸ਼ਨ ਇੱਥੇ ਹੀ ਕਰ ਸਕਦੇ ਹੋ ਜੀ ਬਾਬਾ ਜੀ ਦੇ। ਇਹ ਗੁਫਾ ਦਿਖਾ ਰਿਹਾ ਤੁਹਾਨੂੰ, ਬਿਲਕੁਲ
ਹੈ ਕਿਆ ਕਿ ਡਰ ਲੱਗ
ਲਓ ਜੀ ਦੇਖੋ ਜੀ, ਅੰਦਰ ਵੇਖੋ ਬਿਲਕੁਲ ਹੀ ਥੋੜਾ ਥਾਂ ਰਹਿ ਗਿਆ ਸੀਗਾ
ਛੋਟੀ ਆ, ਕਿਉਂਕਿ ਲੰਮੇ ਪੈ ਕੇ ਜਾਣਾ ਪਊਗਾ ਸਾਡੇ
ਓਏ ਅੱਗੋਂ ਚੌੜੀ
ਤੇ ਜਿੱਥੋਂ ਬਈ ਲੰਘਿਆ
ਕੋਲ ਟਾਈਮ
ਹੁੰਦੀ ਜਾਂਦੀ ਹੈ ਯਾਰ।
ਨਹੀਂ ਗਿਆ। ਚੌੜੀ ਹੋਈ ਹੋ ਬਈ ਅੱਗੇ।
ਟਾਈਮ ਥੋੜਾ ਸਾਡੇ ਕੋਲੇ। ਉਹ ਨੇੜੇ ਚੱਲੋ।
ਨਮਾਣੇ ਅੱਗੇ ਜਾ ਤੂੰ,
ਅੱਗੇ
ਨਹੀਂ, ਲੰਮੇ ਲੰਮੇ
ਨਮਾਣੇ
ਚੱਲੋ, ਅੱਗੇ
ਪੈ ਕੇ ਜਾਣਾ ਪਊਗਾ।
ਤੂੰ ਅੱਗੇ ਜਾ। ਲਓ ਵੀ ਹੁਣ ਅੱਗੇ ਨਹੀਂ ਜਾਈਦਾ,
ਜਿਵੇਂ ਅੱਗੇ ਚੱਲੋਗੇ
ਹੁਣ
ਕਹਿੰਦੇ ਬਸ ਬਈ ਸਾਡੀ ਪਿਆ
ਵਧੀਆ ਰਸਤੇ ਆ।
ਸਾਰੇ ਜਗ੍ਹਾ ਲਈ ਅਸੀਂ ਜਾਣਾ ਵੀ ਆ।
ਹੋ ਗਈ, ਅਸੀਂ ਤਾਂ ਇੱਥੋਂ ਹੀ ਮੁੜਦੇ ਆ। ਅੱਧ ਵਿਚਾਲੋਂ ਤਾਂ ਬਹੁਤ ਵਿੱਚ ਅੰਦਰ ਆਏ।
ਚੱਲ ਯਾਰ ਕੁਛ ਨਹੀਂ ਹੁੰਦਾ, ਗੁਰੂ ਦਾ ਸਿੰਘ ਹੋ ਗਿਆ ਪਿੱਛੇ।
ਪਹਾੜ ਦੇਖੋ ਕੱਟ ਕੇ ਬਣਾਇਆ ਹੋਇਆ ਕਿਵੇਂ। ਹੋਰ ਅੱਗੇ ਚਲੋ ਜੀ, ਕੁਛ ਨਹੀਂ ਹੁੰਦਾ।
ਚਲੋ ਲੰਮੀ ਸਾਹਿਬ, ਮੈਂ ਤੁਹਾਡੇ ਮਗਰ ਆ।
ਲੰਬੀ ਨਮਾਣੇ ਤੂੰ ਜਾ ਅੱਗੇ,
ਉਹ ਭਰਾ ਮੇਰਿਆ, ਲੰਮੇ ਪੈ ਕੇ ਪੱਗਾਂ ਪੁੱਗਾਂ ਵੱਜੀਆਂ, ਮੰਨ ਗੱਲ, ਲੰਮੇ ਪੈ ਪੈ ਜਾਂਦੇ ਆ।
ਨਮਾਣੇ ਤੂੰ ਜਾ ਵੜਾ ਅੱਗੇ, ਤੂੰ ਵਗ ਜਾ।
ਹਾਂ ਹਾਂ,
ਚੱਲ ਟੱਪ ਫਿਰ।
ਗੱਲਾਂ ਸਾਰੇ ਡਰਦੇ ਅੱਗੇ ਜਾਣ।
ਚਲਾ ਜਾ ਲੰਮੇ।
ਲੈ ਮੱਲੀ ਸਾਹਿਬ ਜਾਊਗਾ।
ਕੀ ਗੱਲ ਹੋ ਗਈ ਬਾਈ ਜੀ?
ਟਾਈਮ ਹੀ ਨਹੀਂ, ਟਾਈਮ ਹੀ ਥੋੜਾ
ਓਹੋ, ਫੋਨ ਫੇਰ ਡੇਗ ਲਿਆ ਤੁਸੀਂ।
ਹਾਂ, ਟਾਈਮ ਬਹੁਤ ਥੋੜਾ ਨਾਲੇ।
ਗਲਤ ਆ।
ਮੱਲੀ ਸਾਹਿਬ ਵੀ ਜਾਊਗਾ ਹੁਣ, ਇਹ ਮੁੜਦਾ ਨਹੀਂਗਾ। ਇਹ ਨਮਾਣੇ ਨੇ
ਨਮਾਣੇ
ਜਾ ਲੰਮਾ
ਜਿਹੜੀ ਗੱਲ
ਚੱਲ ਚੱਲ ਬਈ ਨਮਾਣਿਆ ਅੱਗੇ ਚੱਲ।
ਪੈਣਾ ਉਹ ਲੰਮੇ ਪੈਣਾ।
ਮੱਲੀ ਸਾਹਿਬ ਜਾ ਰਿਹਾ ਬਾਈ
ਨਮਾਣੇ ਨੇ ਜਿਹੜੀ ਗੱਲ ਕਹਿ
ਯਾਰ ਜਾਨਵਰ ਬੈਠਾ ਅੰਦਰ,
ਮੁਕਤਸਰ ਤੋਂ, ਪੰਜਾਬ ਦਾ ਵੱਡਾ ਯੂਟਿਊਬਰ,
ਕੀ ਹੁੰਦਾ?
ਉਹ ਜਾਨਵਰ ਬੈਠਾ ਸੌ ਜਾਨਵਰ ਬੈਠਾ ਅੰਦਰ
ਪੰਜਾਬ ਦਾ ਵੱਡਾ ਯੂਟਿਊਬਰ ਜਾ ਰਿਹਾ। ਓਏ ਸੱਚੀ ਲਓ ਬਈ, ਜਾਨਵਰ ਬੈਠਾ ਦੇ,
ਬਾਈ, ਬਾਹਰ ਕੋਲ ਅੰਦਰ ਨਾ ਨਾ।
ਜਾਨਵਰ ਬੈਠਾ ਦਾ। ਲਓ ਬਈ, ਉਹ ਆ ਜਾ ਫਿਰ, ਭੱਜ ਕੇ ਆ ਜਾ, ਭੱਜ ਕੇ ਭੱਜ ਕੇ, ਟਾਈਮ ਨਾ ਲਾਓ ਹੁਣ।
ਮਲੀ ਨਾ ਜਮਾਂ ਡਰ।
ਵਾਹ, ਅੰਦਰ ਜਾਨਵਰ ਬੈਠਾ ਸੀਗਾ, ਹੁਣ ਬਈ ਭੱਜ ਕੇ ਆਇਆ ਬਾਹਰ।
ਆ ਮੱਲੀ
ਆ ਜਾ, ਆਇਆ ਮੱਲੀ, ਭੱਜ ਕੇ ਆਇਆ।
ਬਹੁਤ
ਲੈ ਵੀ ਚੈਲੰਜ ਕਰਦੇ ਆ,
ਪੰਜਾਬ ਦਾ ਪੰਜਾਬ
ਚੈਲੰਜ ਆ ਬਈ, ਇਸ ਗੁਫਾ ਦੇ ਵਿੱਚ ਕੋਈ ਜਾ ਕੇ ਦਿਖਾ ਦੇ ਤਾਂ ਮੰਨ ਜੀਏ ਅਸੀਂ।
ਆ ਗੁਫਾ ਚੈਲੰਜ ਆਇਆ ਪੂਰਾ
ਇਹ ਗੁਫਾ ਹੈ ਬੁੰਦਲੋਤਾ ਦੇ ਵਿੱਚ, ਪੁਸ਼ਕਰ ਨੂੰ ਜਾਂਦੇ ਹੋਏ ਰਸਤੇ ਦੇ ਵਿੱਚ।
ਲੱਖ ਰੁਪਇਆ ਨਾਮ ਦੇ ਦਾਂਗੇ, ਲੱਖ ਰੁਪਇਆ ਨਾਮ ਦੇ ਦੇਗਾ।
ਮਿੱਤਰੋ, ਹੈ ਕੋਈ ਚੈਲੰਜ ਕਬੂਲ ਕਰਨ ਵਾਲਾ ਇਸ ਗੁਫਾ ਦੇ ਵਿੱਚ ਜਾਣਾ ਤੁਹਾਡੇ ਦੇ ਵਿੱਚੋਂ?
ਉਹ ਤੇਰੇ ਕੋਲ ਹੈਗੀ ਆ, ਆਪਾਂ ਦੋਵੇਂ ਜਾ ਕੇ ਪਾ ਕੇ
ਸਾਡੇ ਦੇ ਵਿੱਚੋਂ ਤਾਂ ਬਈ ਕੋਈ ਨਹੀਂ ਜਾ ਸਕਿਆ ਚਾਰ ਜਣਿਆਂ ਦੇ ਵਿੱਚੋਂ ਬਈ। ਆਪਾਂ ਬਈ ਘੱਟੋ ਘੱਟ ਵੀ 1000 ਫੁੱਟ ਉੱਚੀ ਪਹਾੜੀਆਂ ਦੇ ਉੱਤੇ ਚੜ੍ਹ ਕੇ ਤੇ ਆਪਾਂ ਤੁਹਾਨੂੰ ਇਹ ਗੁਫਾ ਜਿੱਥੋਂ ਤਾਈਂ ਜਾ ਸਕੇ ਉੱਥੋਂ ਤਾਈਂ ਦਿਖਾਈ।
ਬਹੁਤ ਬਹੁਤ ਛੋਟੀ ਇਹਦੇ ਵਿੱਚ ਅੱਗੋਂ ਗਾਂ ਜਮਾਂ ਹੀ ਮਿਲ ਜਾ ਕਿਉਂਕਿ ਲੰਮੇ
ਵੀਡੀਓ ਉਮੀਦ ਕਰਦਾ ਵੀ ਵਧੀਆ ਹੀ ਲੱਗੀ ਹੋਊ ਤੁਹਾਨੂੰ, ਕਿਉਂਕਿ ਵੀ ਇੰਨੀ ਮਿਹਨਤ ਸਦਕਾ ਇੱਥੇ
ਪੱਥਰ ਆਪਾਂ
ਵਾਈ ਵੀ
ਪਹੁੰਚੇ ਆ। ਵੀਡੀਓ ਦੀ ਕਰਦੇ ਸਮਾਪਤੀ ਬਈ, ਬਾਕੀ ਥੱਲੇ ਚੱਲਦੇ ਆ, ਫੇਰ ਦਿਖਾਉਣੇ ਤੁਹਾਨੂੰ ਵੀ।
ਸ਼ਿਵ ਗੁਫਾ ਗਏ ਵੱਧ ਤੋਂ ਵੱਧ ਉਦੋਂ ਹੱਥ ਖੜੇ ਹੋ ਗਏ ਸਾਰਿਆਂ ਦੇ, ਕਿਸੇ ਦਾ
ਤੇ ਕਰੋ ਜੀ ਦਰਸ਼ਨ ਤੁਸੀਂ।
ਇਧਰ ਨੂੰ ਹੀ ਮੜੇ
ਜਿਗਰਾ ਨਹੀਂ ਪਿਆ ਜਾਣ ਨੂੰ, ਸਾਰੇ ਕਹਿੰਦੇ ਵੀ ਹੱਥ ਖੜੇ। ਕੋਈ ਭਰਾ ਦਾ ਹੌਸਲਾ ਹੋਵੇ ਨਾ ਮੈਂ ਜਾਊਂਗਾ ਤੇ ਆਪਣਾ ਸ਼ਹਿਰ ਜਾ ਫੇਰ ਜਾ
ਪਰ ਐ ਨਾ ਹਿੰਮਤ ਨਹੀਂ ਪੈਂਦੀ, ਜੇ ਲਾਈਟ ਹੋਵੇ ਚਾਨਣ ਹੋਵੇ ਪੂਰਾ ਫੇਰ ਜਾਵੇ ਬੰਦਾ ਹਨਾ।
ਹਾਂ ਜੀ,
ਕੇ ਲਾਵੇ ਅੰਦਰ।
ਅੱਗੇ ਬੈਟਰੀ ਹੁੰਦੀ ਤਾਂ ਫੇਰ ਆਪਾਂ ਜ਼ਰੂਰ ਜਾ ਸਕਦੇ।
ਵੀਡੀਓ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ।
ਤਾਂ ਮੈਂ ਬਾਈ ਹਰ ਇੱਕ ਬੰਦੇ ਨੂੰ।
ਇਹ ਬਾਈ ਜੀ ਬਿਲਕੁਲ ਅੱਗੇ ਸੀਗੇ ਸਾਡੇ ਤੋਂ ਜਾਂਦੇ ਵੇ, ਦੇਖੋ ਲੰਮੇ ਪੈ ਪੈ ਕੇ ਮਸਾਂ ਲੰਘੇ ਤੇ ਜਾ ਨਹੀਂ ਸਕੇ ਅੱਗੇ ਤਾਂ ਨਾ ਬਈ।
ਹਾਂ, ਆ ਵੇਲੋ ਲੰਮੇ ਪੈ ਕੇ। ਹਾਂ, ਲੰਮੇ ਪੈ ਨਾ, ਅੱਗੇ ਨਹੀਂ ਜਾਇਆ ਜਾਂਦਾ।